ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester fifth B A semester fifth Punjab Punjab University Chandigarh Punjab University Chandigarh B A semester fifth ਦਾ ਪੰਜਾਬੀ ਇਲੈਕਟਿੱਵ ਦਾ syllabus ਤੇ paper pattern ਲੈ ਕੇ ਆਇਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ English and Punjabi and history ਕਾਫੀ ਜ਼ਿਆਦਾ ਜਿਹੜੇ ਕਿ ਸਲੇ ਸਬਜੈਕਟਸ ਦੀ ਆਪਾਂ ਨੇ ਵੀਡੀਓਜ਼ ਅਪਲੋਡ ਕਰ ਰੱਖੀਆਂ ਨੇ। ਪਲੇਲਿਸਟ ਬਣੀ ਹੋਈ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ YouTube ਤੇ Toor study classes channel ਨੂੰ ਸਰਚ ਕਰਨਾ, ਫਿਰ ਤੁਸੀਂ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਨਾ ਤਾਂ ਤੁਹਾਨੂੰ P U Chandigarh sem fifth ਦੀ ਪਲੇਲਿਸਟ ਮਿਲੂਗੀ, ਜਿਹਦੇ ਵਿੱਚ ਤੁਹਾਡੇ ਸਾਰੇ ਵੀਡੀਓਜ਼ ਆਪਾਂ ਇਸ ਪਲੇਲਿਸਟ ਦੇ ਵਿੱਚ ਹੀ ਪਾਵਾਂਗੇ ਤੇ ਇਹਦੇ ਵਿੱਚ ਕਾਫੀ ਜ਼ਿਆਦਾ ਵੀਡੀਓਜ਼ ਤੁਹਾਡੀ ਅਪਲੋਡ ਨੇ, ਠੀਕ ਹੈ। ਸੋ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਨੇ, ਇੰਗਲਿਸ਼ ਦੀ ਗ੍ਰਾਮਰ ਵੀ ਹੈ, ਸੋ ਇਹਨਾਂ ਨੂੰ ਜ਼ਰੂਰ ਵਾਚ ਕਰੋ, ਠੀਕ ਹੈ। ਜਿਵੇਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੇਈ ਤੱਕ ਗ੍ਰਾਮਰ ਹੈ ਤੇ ਚੌਵੀ ਦਾ ਪੇਪਰ ਵੀ ਸੋਲਵ ਹੈ, ਦੋ ਹਜ਼ਾਰ ਚੌਵੀ ਦਾ ਇੰਗਲਿਸ਼ ਦਾ ਗ੍ਰਾਮਰ ਪਾਰਟ ਆਪਾਂ ਨੇ ਜਿਹੜਾ ਕਿ ਆਨਸਰ ਕੀ ਤੁਹਾਡੀ ਅਪਲੋਡ ਕੀਤੀ ਸੀ ਪੇਪਰ ਤੋਂ ਬਾਅਦ। ਸੋ ਇਹਨਾਂ ਨੂੰ ਜ਼ਰੂਰ ਵਾਚ ਕਰੋ ਤਾਂ ਕਿ ਤੁਸੀਂ ਆਪਣੀ ਜਿਹੜੀ ਤਿਆਰੀ ਸਟਾਰਟ ਕਰ ਲਓ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਪੰਜਾਬੀ ਇਲੈਕਟਿੱਵ ਦਾ ਨੱਬੇ ਮਾਰਕਸ ਦਾ ਪੇਪਰ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ ਤੁਹਾਡੇ ਬੱਤੀ, ਬੱਤੀ ਮਾਰਕਸ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ। ਹਾਂਜੀ, ਤੁਹਾਡਾ syllabus ਹੈਗਾ ਪੁਰਾਤਨ ਪੰਜਾਬੀ ਕਾਵਿ ਹੈ ਤੇ ਪੰਜਾਬੀ ਨਾਟਕ ਦਾ ਅਧਿਐਨ ਹੈ ਤੇ ਪੰਜਾਬੀ ਸਾਹਿਤ ਦਾ ਇਤਿਹਾਸ ਹੈ, ਭਾਰਤੀ ਕਾਵਿ ਸ਼ਾਸਤਰ ਹੈ ਤੇ ਸਾਹਿਤ ਦੇ ਰੂਪ ਨੇ। ਹਾਂਜੀ, ਮੱਧਕਾਲ ਤੇ ਮੁੱਢਲੇ ਬਸਤੀਵਾਦੀ ਕਾਲ ਦੀ ਪੰਜਾਬੀ ਕਵਿਤਾ, ਜਿਹਦੇ ਵਿੱਚੋਂ ਹੈਗੇ ਨੇ ਕਵੀ ਦਿੱਤੇ ਹੋਏ ਨੇ। ਪਹਿਲਾਂ ਤਾਂ ਇਹਦਾ ਜਿਹੜੇ ਕਿ ਸੰਪਾਦਕ ਹੈਗਾ Doctor Jograj English Publication Bureau, Punjab University Chandigarh. ਇਹਦੇ ਵਿੱਚੋਂ ਕਵੀ ਹੈਗੇ ਨੇ ਵਾਰਿਸ ਸ਼ਾਹ, ਹਾਸ਼ਮ ਸ਼ਾਹ, ਅਹਿਮਦ ਯਾਰ, ਸ਼ਾਹ ਮੁਹੰਮਦ ਫਜ਼ਲ ਸ਼ਾਹ। ਤੇ ਇੱਕ ਹੈਗਾ ਤੁਹਾਡਾ ਜਿਨ ਸਸ ਜਿਨ ਸੱਚ ਪੱਲੇ ਹੋਏ, ਇਹ ਹੈਗਾ ਪੰਜਾਬੀ ਜਿਹੜੇ ਕਿ ਨਾਟਕ, ਡਾਕਟਰ ਗੁਰਦਿਆਲ ਸਿੰਘ ਫੁੱਲ। ਤੇ ਇਹਦੇ ਵਿੱਚੋਂ ਹੁਣ ਆਪਾਂ syllabus ਦੇਖਦੇ ਹਾਂ। ਸਭ ਤੋਂ ਪਹਿਲਾਂ ਆਉਣਗੇ ਤੁਹਾਨੂੰ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ, ਜਿਹੜੇ ਦੋ ਆਉਣਗੇ, ਦੋ ਚੋਂ ਤੁਸੀਂ ਇੱਕ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਦਸ ਮਾਰਕਸ ਦੀ ਆ, ਉਹ ਇਸ ਬੁੱਕ ਦੇ ਵਿੱਚੋਂ ਆਉਣੀ ਹੈ। ਇਹ ਹੈਗੇ ਨੇ ਕਵੀ, ਠੀਕ ਆ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕਵੀ ਨੇ, ਜਿਨ੍ਹਾਂ ਚੋਂ ਜ਼ਿਆਦਾ ਫਸਟ ਥ੍ਰੀ ਕਰ ਲਓ ਜਾਂ ਲਾਸਟ ਥ੍ਰੀ। ਉਸ ਤੋਂ ਬਾਅਦ ਹੈਗੇ ਨੇ ਤੁਹਾਡੇ ਕਾਵਿ ਪੁਸਤਕ ਦੇ ਵਿੱਚੋਂ ਕਵਿਤਾ ਦਾ ਵਿਸ਼ਾ ਵਸਤੂ ਤੇ ਥੀਮ, ਜਿਨ੍ਹਾਂ ਦੇ ਪ੍ਰਸੰਗ ਸਹਿਤ ਵਿਆਖਿਆ ਕਰੋਗੇ ਉਹਨਾਂ ਦੇ ਕਵ ਕਵਿਤਾ ਦਾ ਵਿਸ਼ਾ ਵਸਤੂ ਥੀਮ ਪੜ੍ਹ ਲੈਣਾ। ਵੈਸੇ ਤਾਂ ਇਹ ਤਾਂ ਸਾਰਿਆਂ ਦੇ ਪੜ੍ਹ ਸਕਦੇ ਹੋ, ਕੋਈ ਇੱਕ ਛੱਡ ਦਿਓ ਕਿਉਂਕਿ ਈਜ਼ੀ ਹੁੰਦੇ ਨੇ। ਦੋ ਦੇ ਵਿੱਚੋਂ ਇੱਕ ਕਰਨਾ ਇਹ ਵੀ ਦਸ ਮਾਰਕਸ ਦਾ। ਤੇ ਜਿਨ ਸੱਚ ਪੱਲੇ ਹੋਏ ਨਾਟਕ ਦੇ ਵਾਰਤਾਲਾਪੀ ਅੰਸ਼ ਦੀ ਪ੍ਰਸੰਗ ਸਹਿਤ ਵਿਆਖਿਆ, ਇਹ ਵੀ ਦਸ ਮਾਰਕਸ ਦੀ ਹੈ, ਦੋ ਆਉਣਗੇ, ਇੱਕ ਕਰਨਾ ਹੋਊਗਾ ਤੁਸੀਂ। ਫਿਰ ਨਾਟਕ ਦੀ ਸਾਹਿਤਿਕ ਪਰਖ ਦੇ ਵਿੱਚ ਵਿਸ਼ੇ, ਵਿਧੀ, ਪਲਾਟ ਤੇ ਪਾਤਰਨ ਚਿੱਤਰਨ ਸੰਬੰਧੀ ਪ੍ਰਸ਼ਨ ਪੁੱਛੇ ਜਾਣਗੇ, ਦਸ ਮਾਰਕਸ ਦਾ, ਦੋ ਚੋਂ ਇੱਕ ਕਰਨਾ ਹੋਊਗਾ। ਫਿਰ ਪੰਜਾਬੀ ਸੰਗ੍ਰਹਿ ਕਾਵਿ ਕਾਵਿ ਸੰਗ੍ਰਹਿ ਤੇ ਨਾਟਕ ਦੇ ਵਿੱਚੋਂ ਲਘੂ ਉੱਤਰ ਆਉਣਗੇ, ਛੋਟੇ ਉੱਤਰ ਪੰਜ ਪੰਜ ਕਰਨੇ ਹੋਣਗੇ ਤੁਸੀਂ ਅੱਠ ਦੇ ਵਿੱਚੋਂ, ਟੂ ਟੂ ਮਾਰਕਸ ਦੇ ਹੋਣਗੇ ਇਹ, ਦਸ ਮਾਰਕਸ ਦੇ ਹੋ ਗਏ, ਜਿਨ੍ਹਾਂ ਦਾ ਉੱਤਰ ਤਿੰਨ ਚਾਰ ਸਤਰਾਂ ਚੋਂ ਵੱਧ ਨਾ ਹੋਵੇ। ਪੰਜਾਬੀ ਸਾਹਿਤ ਦਾ ਇਤਿਹਾਸ ਆ, ਜਿਹਦੇ ਵਿੱਚੋਂ ਕਿੱਸਾ ਕਾਵਿ ਤੇ ਵਾਰ ਕਾਵਿ ਨੇ।
ਜਿਹਦੇ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਆਉਣਗੇ, ਛੇ ਆਉਣਗੇ, ਛੇ ਚੋਂ ਤੁਸੀਂ ਚਾਰ ਕਰਨੇ ਹੋਣਗੇ। ਪੰਜਾਹ ਸ਼ਬਦਾਂ ਤੋਂ ਵੱਧ ਉੱਤਰ ਨਾ ਹੋਵੇ ਇਹ। ਤੇ ਇਹ ਜਿਹੜੇ ਕਿ ਜਿਹੜੇ ਤੁਸੀਂ ਛੇ ਦੇ ਵਿੱਚੋਂ ਚਾਰ ਕਰੋਗੇ, ਇਹ ਪੰਜ ਪੰਜ ਅੰਕਾਂ ਦੇ ਹੋਣਗੇ, ਪੰਜ ਪੰਜ ਅੰਕਾਂ ਦੇ। ਫਿਰ ਉਸ ਤੋਂ ਬਾਅਦ ਤੁਹਾਡੇ ਹੈਗੇ ਨੇ ਭਾਰਤੀ ਕਾਵਿ ਸ਼ਾਸਤਰ ਦੇ ਵਿੱਚੋਂ ਰੀਤੀ ਸੰਪਰਦਾਇ ਤੇ ਔਚਿਤਯ ਸੰਪਰਦਾਇ, ਆਪਾਂ ਨੇ ਜਲਦ ਕਰਵਾ ਦੇਣਾ ਤੁਹਾਨੂੰ। ਦੋ ਆਉਣਗੇ, ਦੋ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਮਤਲਬ ਕਿ ਤੁਸੀਂ ਦੋ ਹੀ ਨੇ syllabus 'ਚ, ਤੁਸੀਂ ਇੱਕ ਯਾਦ ਕਰ ਲਓ, ਚਾਹੇ ਰੀਤੀ ਸੰਪਰਦਾਇ ਕਰ ਲਓ, ਚਾਹੇ ਔਚਿਤਯ ਸੰਪਰਦਾਇ ਕਰ ਲਓ। ਦਸ ਮਾਰਕਸ ਤੇ ਆਪਾਂ ਦੋਨੋਂ ਕਰਵਾਵਾਂਗੇ। ਸਾਹਿਤ ਦੇ ਰੂਪ ਜਨਮ ਸਾਖੀ, ਸ਼ਲੋਕ, ਕਾਫੀ, ਕਿੱਸਾ, ਵਾਰ ਤੇ ਸ਼ੇਹਰਫੀ, ਜਿਨ੍ਹਾਂ ਦੇ ਵਿੱਚੋਂ ਸਟੂਡੈਂਟਸ ਆਪਣੇ ਪੰਜਾਬੀ ਦੇ ਜਿਹੜੇ ਕਿ ਆਹ ਹੈਗੇ ਨੇ ਆਪਣੇ ਸਾਹਿਤ ਰੂਪ, ਇਹਨਾਂ ਦੀ ਪਲੇਲਿਸਟ ਬਣੀ ਹੋਈ ਹੈ ਸਾਹਿਤ ਰੂਪ, B A semester first, second, third, fourth and fifth ਸਾਰਿਆਂ ਲਈ ਨੇ ਉਹ, ਤਾਂ ਉਹਨਾਂ ਨੂੰ ਜ਼ਰੂਰ ਵਾਚ ਕਰੋ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਸ਼ਲੋਕ, ਕਾਫੀ, ਕਿੱਸਾ, ਵਾਰ, ਸ਼ੇਹਰਫੀ ਮਿਲ ਜਾਣਗੇ। ਸਿਰਫ ਜਨਮ ਸਾਖੀ ਰਹਿੰਦੀ ਹੈ, ਆਪਾਂ ਜਲਦ ਅਪਲੋਡ ਕਰ ਦਾਂਗੇ। ਦਸ ਮਾਰਕਸ ਦਾ ਦੋ ਆਉਣਗੇ, ਦੋ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਜਿਵੇਂ ਇਹ ਹੈਗੇ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਨੇ ਇਹ, ਜਾਂ ਤਾਂ ਤੁਸੀਂ ਫਸਟ ਪੰਜ ਕਰ ਲਓ ਜਾਂ ਲਾਸਟ ਪੰਜ ਕਰ ਲਓ, ਕਿਉਂਕਿ ਦੋ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਸੋ ਇਹ ਸੀ ਤੁਹਾਡਾ syllabus, paper pattern, ਕਿਵੇਂ ਤੁਸੀਂ ਆਪਣੀ ਪੰਜਾਬੀ ਇਲੈਕਟਿੱਵ ਦੀ ਤਿਆਰੀ ਕਰਨੀ ਹੈ, ਠੀਕ ਹੈ। ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। Thanks. ਤੇ ਸਮੈਸਟਰ ਥਰਡ ਦੇ ਰਾਜੇ ਆਲਰੇਡੀ ਵੀਡੀਓਜ਼ ਅਪਲੋਡ ਨੇ, ਸੋ ਉਹਨਾਂ ਨੂੰ ਜ਼ਰੂਰ ਵਾਚ ਕਰ ਲਓ, ਪਲੇਲਿਸਟ ਬਣੀਆਂ ਹੋਈਆਂ ਨੇ ਸਾਰੀਆਂ।